I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮੱਕੀ ਤੇ ਮੇਥਿਆਂ ਵਾਲੀ ਰੋਟੀ ਬਣਾਵਾਂਗੇ। ਆਪਾਂ ਮੱਕੀ ਦੇ ਵਿੱਚ ਮੱਕੀ ਦੇ ਆਟੇ ਵਿੱਚ ਮੇਥੇ ਦੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਡੁੰਗ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਕੇ ਆਪਾਂ ਮੱਕੀ ਦੇ ਆਟੇ ਵਿੱਚ ਮੇਥੇ ਪਾ ਲੈਣੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਲਾ ਨਮਕ ਜਿੰਨਾ ਕੁ ਆਪਾਂ ਸਵਾਦ ਅਨੁਸਾਰ ਪਾਉਣਾ ਚਾਹੁੰਦੇ ਹਾਂ ਉਨਾ ਕੁ ਪਹਿਲਾਂ ਕਾਲਾ ਨਮਕ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਲੈਣਾ ਚਿੱਟਾ ਨਮਕ। ਚਿੱਟਾ ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਵਾਦ ਅਨੁਸਾਰ ਗਰਮ ਮਸਾਲਾ ਪਾ ਲੈਣਾ, ਜਿਹਦੇ ਨਾਲ ਕਿ ਇਹਦਾ ਟੇਸਟ ਬਣ ਜਾਣਾ ਜੀ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਰੈੱਡ ਮਿਰਚ। ਰੈੱਡ ਮਿਰਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ, ਜਿਵੇਂ ਕਿ ਆਪਾਂ ਨੋਰਮਲੀ ਘਰਾਂ ਦੇ ਵਿੱਚ ਆਟਾ ਗੁੰਨਦੇ ਹਾਂ ਉਵੇਂ ਆਟਾ ਗੁੰਨ ਕੇ ਫਿਰ ਆਪਾਂ ਇਹਨੂੰ ਪੰਜ ਦਸ ਮਿੰਟ ਵਾਸਤੇ ਐਂ ਰੱਖ ਦੇਣਾ। ਉਸ ਤੋਂ ਬਾਅਦ ਪੰਜ ਦਸ ਮਿੰਟ ਵਾਸਤੇ ਰੱਖ ਕੇ ਆਪਾਂ ਇਹਦੇ ਪੇੜੇ ਕਰ ਲੈਣੇ ਆ। ਪੇੜੇ ਕਰਨ ਤੋਂ ਪਹਿਲਾਂ ਆਪਾਂ ਵੇਲਣੇ ਦੇ ਉੱਤੇ ਲਿਫਾਫਾ ਵਿਛਾ ਲਾਂਗੇ। ਲਿਫਾਫਾ ਵਿਛਾਉਣ ਕਿ ਇਹ ਉਹਦੇ ਨਾਲ ਚਿਪਕਦੀ ਨਹੀਂ ਗੀ, ਵੇਲਣੇ ਵੇਲਣੇ ਨਾਲ ਅਤੇ ਉਹਦੇ ਨਾਲ ਚਕਲੇ ਨਾਲ ਚਿਪਕਦੀ ਨਹੀਂ। ਉਸ ਤੋਂ ਬਾਅਦ ਆਪਾਂ ਇਹਨੂੰ ਵੇਲ ਕੇ ਤਵੇ ਦੇ ਉੱਤੇ ਆਪਾਂ ਪਹਿਲਾਂ ਰਿਫਾਇੰਡ ਲਾ ਲਿਆ ਸੀ, ਫਿਰ ਆਪਾਂ ਉਹਦੇ ਘਿਓ ਜਾਂ ਕੁਝ ਵੀ ਜਿਹੜਾ ਤੁਸੀਂ ਵਰਤਦੇ ਆ ਉਹ ਲਾ ਕੇ ਫਿਰ ਆਪਾਂ ਇਹਨੂੰ ਤਵੇ ਦੇ ਉੱਤੇ ਪਾ ਲੈਣਾ ਜੀ। ਅਤੇ ਆਪਾਂ ਇਹਨੂੰ ਦੋਨੇ ਪਾਸਿਓਂ ਦੇਖੋ, ਆਪਾਂ ਤੇਲ ਜਾਂ ਰਿਫਾਇੰਡ ਕੁਝ ਵੀ ਲਾ ਕੇ ਇਹਨੂੰ ਦੋਨੇ ਪਾਸੋਂ ਚੰਗੀ ਤਰ੍ਹਾਂ ਨਾਲ ਰਾੜ ਲੈਣਾ। ਤੁਸੀਂ ਵੇਖੋ ਆਪਣਾ ਕਿੰਨਾ ਸੋਹਣਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਣੇ ਨਵੇਂ ਵੀਡੀਓ ਵੇਖਣ ਲਈ ਆਪਣੇ ਚੈਨਲ।